ਅੱਜ ਇਹਨਾਂ ਨੂੰ ਪੁੱਛਦੇ ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ, ਇੱਕੋ ਹੀ ਰੱਟਾ ਕਹਿੰਦੇ ਜੀ ਇੱਥੇ ਆਰਐਸਐਸ ਹੈ। ਉਹ ਆਰਐਸਐਸ ਦੀ ਜਿਹੜੀ ਸੋਚ ਹੈ, ਉਹ ਹਿੰਦੁਸਤਾਨ ਦੀ ਗੱਲ ਹੈ, ਉਹ ਕਿਸੇ ਦੀ ਗੱਲ ਨਹੀਂ ਹੈ। ਇੱਥੇ ਫਿਰਕਾ ਪ੍ਰਸਤੀ ਕੋਈ ਕਿਸ ਦਾ ਲੈਣ ਦੇਣ ਨਹੀਂ ਹੈ। ਇੱਥੇ ਕੇਵਲ ਮਾਨਸ ਕੀ ਜਾਤ ਸਭੇ ਮੇ ਇੱਕੋ ਪਹਿਚਾਨ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਬਾਣੀ ਚ ਬਿਲਕੁਲ ਲਿਖਿਆ ਕਿ ਅਵਲ ਅੱਲਾ ਨੂਰ ਉਪਾਏ, ਇਹ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੋ ਭਲੇ ਕੋ ਮੰਦੇ। ਭਾਈ ਇਹ ਸਾਰੇ ਇੱਕ ਹੀ ਆਪਾਂ ਔਲ ਚੋਂ ਆ, ਇੱਕੋ ਹੀ ਗੁਰੂ ਦੇ ਬੱਚੇ ਆ, ਇੱਕੋ ਹੀ ਸਾਰੀ ਸੰਤਾਨ ਹੈ। ਇੱਥੇ ਵੱਖੋ ਵੱਖ ਸੋਲਾਂ ਸੌ ਨੜਿਨਵੇਂ ਤੋਂ ਆਪਾਂ ਵੱਖ ਹੋ ਗਏ ਆ, ਪਰ ਹੈ ਤਾਂ ਇੱਕੋ ਹੀ ਚੀਜ਼ ਹੈ। ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ। ਉਹਨਾਂ ਨੇ ਆਪਣੇ ਆਪ ਨੂੰ ਵਾਰਤਾ, ਉਹਨਾਂ ਦੇ ਬੱਚੇ ਵਾਰੇ ਗਏ, ਉਹਨਾਂ ਦਾ ਪੁੱਤ ਵਾਰਿਆ ਗਿਆ, ਉਹਨਾਂ ਦੀ ਮਾਤਾ ਜੀ ਵਾਰੀ ਗਈ, ਗੁਰੂ ਗੋਬਿੰਦ ਸਿੰਘ ਜੀ। ਉਹ ਕਿਹਦੇ ਵਾਸਤੇ ਵਾਰੇ ਆ? ਉਹ ਹਿੰਦ ਦੀ ਚਾਦਰ ਵਾਸਤੇ ਵਾਰੇ ਆ।